ਇੱਕ ਸਮਾਂ ਸੀ ਜਦੋਂ ਪਤਰਸ ਨੇ ਜਲਦਬਾਜ਼ੀ ਦੇ ਵਿੱਚ ਇਨਕਾਰ ਕਰ ਦਿੱਤਾ, ਪਰ ਜਦੋਂ ਇਸ ਗੱਲ ਨੂੰ ਉਹ ਸਮਝਿਆ ਤੇ ਫਿਰ ਪ੍ਰਭੂ ਨੇ ਫਿਰ ਜਦੋਂ ਮੁਰਦਿਆਂ ਦੇ ਵਿੱਚ ਜੀ ਉੱਠਣ ਤੋਂ ਬਾਅਦ ਬੇੜੀ 'ਚ ਬੈਠੇ ਆ ਤੇ ਖੁਦਾ ਨੇ ਉਹਨੂੰ ਕਿਹਾ ਕਿ ਐ ਸ਼ਮਾਊਨ, ਤੂੰ ਮੈਨੂੰ ਪਿਆਰ ਕਰਦਾ? ਕਹਿੰਦਾ, ਪ੍ਰਭੂ, ਤੂੰ ਜਾਣਦਾ। ਇੱਕ ਵਾਰੀ ਨਹੀਂ, ਦੋ ਵਾਰੀ ਨਹੀਂ, ਬਲਕਿ ਖੁਦਾ ਨੇ ਤਿੰਨ ਵਾਰੀ ਕਿਹਾ। ਉਹਨੇ ਕਿਹਾ, ਤੂੰ ਜਾਣਦਾ ਵਾ ਕਿ ਮੈਂ ਤੈਨੂੰ ਕਿੰਨਾ ਪਿਆਰ ਕਰਦਾ। ਕਿਉਂਕਿ ਪਤਰਸ ਨੂੰ ਇਸ ਗੱਲ ਦੀ ਨੌਲੇਜ ਆ ਗਈ ਆ ਕਿ ਜਿਹੜਾ ਮੇਰੇ ਨਾਲ ਗੱਲ ਕਰਦਾ ਪਿਆ ਵਾ, ਇਹ ਸਾਰਾ ਕੁਝ, ਕਿਉਂਕਿ ਸਭ ਕੁਝ ਜਾਣਦਾ ਵਾ। ਜੇ ਇਹਨੇ ਮੈਨੂੰ ਇਹ ਕਹਿ ਦਿੱਤਾ ਸੀਗਾ ਕਿ ਪਤਰਸ, ਤੂੰ ਇੱਥੇ ਤਾਂ ਬੈਠਾ ਡੀਂਗਾਂ ਮਾਰਦਾ ਪਿਆ ਵਾ, ਤੂੰ ਕਹਿੰਦਾ ਕਿ ਪ੍ਰਭੂ, ਜਿੱਥੇ ਤੂੰ ਮਰੇਗਾ ਮੈਂ ਵੀ ਤੇਰੇ ਨਾਲ ਮਰੇਗਾ, ਪਰ ਮੈਂ ਤੈਨੂੰ ਦੱਸ ਦਿੰਦਾ ਵਾਂ, ਕੁੱਕੜ ਨੇ ਬਾਂਗ ਅਜੇ ਨਹੀਂ ਦੇਣੀ, ਉਸ ਤੋਂ ਪਹਿਲਾਂ ਤੂੰ ਇਨਕਾਰ ਕਰ ਚੁੱਕਾ ਹੁੰਦਾ। ਜਦੋਂ ਤਿੰਨ ਵਾਰੀ ਇਨਕਾਰ ਕਰ ਦਿੱਤਾ ਤੇ ਪਤਰਸ ਨੂੰ ਗੱਲ ਯਾਦ ਆ ਗਈ। ਇਸੇ ਕਰਕੇ ਕਹਿੰਦਾ ਕਿ ਖੁਦਾਵੰਦ, ਤੂੰ ਸਭ ਕੁਝ ਜਾਣਦਾ। ਫਿਰ ਪਤਰਸ ਨੂੰ ਖੁਦ ਉਹੀ ਪਰਮੇਸ਼ਰ ਆ ਜਿਹੜਾ ਕਹਿੰਦਾ ਸੀ ਕਿ ਤੂੰ ਇਨਕਾਰ ਕਰੇਗਾ, ਹੁਣ ਉਹੀ ਐਲਾਨ ਕਰਦਾ ਵਾ ਕਿ ਐ ਪਤਰਸ, ਕਲੀਸਿਆ ਦਾ ਮੁੱਢ ਤੂੰ ਹੋਵੇਂਗਾ, ਇਹਦਾ ਥੰਮ੍ਹ ਤੂੰ ਹੋਵੇਂਗਾ, ਕਿਉਂਕਿ ਤੇਰੇ ਤੇ ਕਲੀਸਿਆ ਤਾਮੀਰ ਕੀਤੀ ਗਈ ਹੈ। ਇੱਕ ਸਮੇਂ ਦੇ ਵਿੱਚ ਪਤਰਸ ਕਮਜ਼ੋਰ ਸੀ, ਪਰ ਜਦੋਂ ਦੂਜਾ ਸਮਾਂ ਆਇਆ, ਜਦੋਂ ਪਾਕ ਰੂਹ ਦੇ ਨਾਲ ਭਰ ਕੇ ਉਹਨੇ ਐਸੀ ਮੁਨਾਦੀ ਕੀਤੀ ਕਿ ਹਜ਼ਾਰਾਂ ਲੋਕ ਤੌਬਾ ਕਰ ਗਏ।